ਜੀਵਨ ਬਦਲਦਾ ਹੈ ਪਿਆਰ ਵਾਲਿਓ। ਇੱਕ ਅੱਤ ਦਾ ਸ਼ਰਾਬੀ ਪਿੰਡ ਦੇ ਵਿੱਚ, ਪਹਿਲਾਂ ਦੀਵਾਨ ਲੱਗਦੇ ਸੀ ਪਿਆਰ ਵਾਲਿਓ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਟਰਾਲੀਆਂ ਭਰ ਭਰ ਕੇ ਜਾਣੀਆਂ। ਅੱਤ ਦਾ ਸ਼ਰਾਬੀ ਸੀ ਪਿੰਡ ਦਾ, ਸ਼ਰਾਬ ਤੋਂ ਬਿਨਾਂ ਇੱਕ ਮਿੰਟ ਨਹੀਂ ਸੀ ਉਹ ਰਹਿ ਸਕਦਾ। ਸਰਪੰਚ ਨੇ ਟਰਾਲੀ ਤਿਆਰ ਕੀਤੀ ਕਿ ਚਲੋ ਚੱਲੀਏ, ਦੀਵਾਨ ਲੱਗਣੇ ਨੇ, ਗੁਰਬਾਣੀ ਸੁਣਾਂਗੇ। ਇਹ ਸ਼ਰਾਬੀ ਨੂੰ ਵੀ ਕਿਹਾ, ਭਾਈ ਤੂੰ ਵੀ ਚੱਲ, ਕੀ ਪਤਾ ਤੇਰੇ ਤੇ ਵੀ ਮਿਹਰ ਹੋ ਜਾਵੇ, ਕਿਰਪਾ ਹੋ ਜਾਵੇ। ਪਹਿਲੇ ਦਿਨ ਤੇ ਧੱਕੇ ਨਾਲ ਲੈ ਕੇ ਗਏ, ਚੱਲ। ਕਹਿੰਦਾ ਮੈਂ ਅੰਦਰ ਨਹੀਂ ਜਾਵਾਂਗਾ। ਕਹਿੰਦੇ ਨਾ ਜਾਈਂ। ਅੰਦਰ ਨਹੀਂ ਮੈਂ ਜਾਣਾ। ਕਹਿੰਦਾ ਨਾ ਜਾਈਂ। ਬਾਹਰ ਹੀ ਖਲੋ ਗਿਆ। ਜਿੱਥੇ ਜੋੜਾ ਘਰ ਸੀ ਉੱਥੇ ਉਹਨੇ ਜੋੜਿਆਂ ਦੀ ਸੇਵਾ ਕਰਨੀ ਸ਼ੁਰੂ ਕਰ ਦਿੱਤੀ। ਬਾਹਰ ਹੀ ਖਲੋ ਗਿਆ, ਅੰਦਰ ਨਹੀਂ ਗਿਆ। ਅੱਤ ਦਾ ਸ਼ਰਾਬੀ ਸੀ ਪਿਆਰ ਵਾਲੇ, ਨਹੀਂ ਸੀ ਰਹਿ ਸਕਦਾ, ਬਦਨਾਮ ਹੁੰਦਾ ਸੀ, ਲੋਕੀ ਉਹਨੂੰ ਮਾੜਾ ਕਹਿੰਦੇ ਸੀ ਸਾਰੇ, ਮਾੜਾ ਹੈ। ਹੁਣ ਚੰਗੇ ਨੂੰ ਚੰਗਾ ਕਿਹਾ ਜਾਂਦਾ, ਮਾੜੇ ਨੂੰ ਮਾੜਾ ਕਿਹਾ ਜਾਂਦਾ ਹੈ। ਜੋੜਿਆਂ ਜਿੱਥੇ ਜੋੜਿਆਂ ਦੀ ਸੇਵਾ ਹੋ ਰਹੀ ਸੀ ਉੱਥੇ ਜੋੜਿਆਂ ਦੇ ਕੋਲ ਖਲੋ ਗਿਆ। ਮਨ ਦੇ ਵਿੱਚ ਆਇਆ ਕਿ ਮੈਂ ਵੀ ਜੋੜੇ ਚੱਕ ਕੇ ਇੱਧਰ ਉੱਧਰ ਰੱਖਾਂ, ਪਤਾ ਨਹੀਂ ਕਿਹੜੇ ਗੁਰਮੁਖ ਦੀ ਧੂੜ ਉਹਦੇ ਮੱਥੇ ਤੇ ਲੱਗੀ ਉੱਥੇ, ਕਿਹੜੇ ਗੁਰਮੁਖ ਦੀ ਧੂੜ ਉਹਦੇ ਹੱਥਾਂ ਤੇ ਲੱਗ ਗਈ, ਮੱਥੇ ਤੇ ਲੱਗ ਗਈ। ਅਗਲੇ ਦਿਨ ਆਪ ਹੀ ਤਿਆਰ ਹੋ ਕੇ ਸਭ ਤੋਂ ਪਹਿਲਾਂ ਟਰਾਲੀ ਦੇ ਕੋਲ ਪਹੁੰਚ ਗਿਆ। ਸ਼ਰਾਬ ਛੱਡ ਦਿੱਤੀ, ਨਹੀਂ ਪੀਤੀ। ਦੂਜੇ ਦਿਨ ਸੋਹਣਾ ਬਣ ਕੇ ਆਇਆ, ਜਾ ਕੇ ਫਿਰ ਜੋੜਿਆਂ ਦੀ ਸੇਵਾ ਕੀਤੀ, ਅੰਦਰ ਵੀ ਗਿਆ, ਬੈਠਿਆ ਵੀ। ਹੁਣ ਤੀਜੇ ਦਿਨ ਅੰਮ੍ਰਿਤ ਸੰਚਾਰ ਹੋਣਾ ਸੀ। ਉਹ ਜਿਹਨੂੰ ਲੋਕ ਇੰਨਾ ਮਾੜਾ ਕਹਿੰਦੇ ਸੀ ਕਿ ਬਹੁਤ ਮਾੜਾ ਹੈ, ਬੁਰਾ ਹੈ, ਤੀਜੇ ਦਿਨ ਉਹਨੇ ਖੰਡੇ ਬਾਟੇ ਦੀ ਪਾਹੁਲ ਵੀ ਲੈ ਲਈ, ਅੰਮ੍ਰਿਤ ਛਕ ਲਿਆ, ਸੋਹਣਾ ਸਿੱਖ ਸੱਜ ਗਿਆ ਪਿਆਰ ਵਾਲਿਓ, ਗੁਰਮਤਿ ਦਾ ਧਾਰਨੀ ਬਣ ਗਿਆ। ਇਹੀ ਹੈ, ਪਤਾ ਨਹੀਂ ਲੱਗਦਾ ਕਿੱਥੋਂ ਕਿਹੜੀ ਕਿਰਪਾ ਹੋ ਜਾਵੇ। ਆਪਾਂ ਬਾਹਰ ਜੋੜੇ ਝਾੜਦੇ ਹਾਂ ਨਾ, ਇਹਦਾ ਮਤਲਬ ਇਹੀ ਹੈ ਕਿ ਪਤਾ ਕਿਹੜਾ ਗੁਰਮੁਖ, ਕਿਹੜੀ ਜੁੜੀ ਹੋਈ ਰੂਹ ਅੰਦਰ ਬੈਠੀ ਹੈ, ਉਹਦੇ ਚਰਨਾਂ ਦੀ ਧੂੜ ਸਾਡੇ ਮੱਥੇ ਤੇ ਲੱਗ ਜੇ ਤੇ ਸਾਡੇ ਮੱਥੇ ਦੇ ਭਾਗ ਬਦਲ ਜਾਣ। ਗੁਰਸਿੱਖਾਂ ਕੀ ਹਰ ਧੂੜ ਦੇ ਹਮ ਪਾਪੀ ਵੀ ਗਤ ਪਾਵੇ। ਸੋ ਕੋਸ਼ਿਸ਼ ਕਰਿਆ ਕਰੋ, ਅਰਦਾਸ ਕਰਿਆ ਕਰੋ, ਪਾਤਸ਼ਾਹ ਜੀ ਸਾਡਾ ਤੇ ਮਿਲਾਪ ਹੀ ਇਹੋ ਜਿਹਿਆਂ ਦੇ ਨਾਲ ਕਰਾਈ ਜਿਹੜੇ ਤੇਰੇ ਨਾਲ ਜੁੜੇ ਹੋਏ ਨੇ। ਸੇ ਪਿਆਰੇ ਮੇਲ ਜਿਨ੍ਹਾਂ ਮਿਲਿਆ ਤੇਰਾ ਨਾਮ ਚੇਤੇ ਆਵੇ, ਫਿਰ ਜ਼ਿੰਦਗੀ ਦੀ ਬੇੜੀ ਪਾਰ ਹੋ ਜਾਏਗੀ, ਫਿਰ ਸੰਸਾਰ ਦੇ ਵਿੱਚ ਆਉਣਾ ਸਫਲ ਹੋ ਜਾਏਗਾ। ਅਰਦਾਸ ਕਰੀਏ ਪਾਤਸ਼ਾਹ ਜੀ, ਵਿਸਰ ਨਾਹੀ ਦਾਤਾਰ, ਆਪਣਾ ਨਾਮ ਦੇਹੋ, ਗੁਣ ਗਾਵਾਂ ਦਿਨ ਰਾਤ, ਨਾਨਕ ਚਾਉ ਇਹੋ ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।